ਲੈ ਵੀ ਭੈਣਾਂ ਵੀ ਆਪਣੀਆਂ ਕਰ ਲੈਣ ਸੰਪਰਕ, ਫਿਰ ਕਹੋਗੇ ਬਾਈ ਤੁਸੀਂ ਦੱਸਿਆ ਨਹੀਂ। ਹਾਂ,
ਸੈਕੰਡ ਫਲੋਰ ਹੈ ਜਿਹੜਾ ਆਪਣਾ, ਉਹ ਸਪੈਸ਼ਲੀ ਐ ਲਾ ਲਓ ਫੋਰਨ ਵਾਲਿਆਂ ਵਾਸਤੇ ਕੀਤਾ ਹੋਇਆ। ਮਾਈਨਸ ਵਾਲੀ ਜੈਕਟ ਆ ਲਾ ਲਓ, ਚਾਰਜਿੰਗ ਕੇਬਲ ਇਹਦੀ ਆ ਲੱਗੀ ਹੋਈ ਆ, ਦੇਖ ਲਓ, ਤੇ ਪਾਵਰ ਬੈਂਕ ਤੇ ਚੱਲਦੀ ਹੈ ਇਹ।
ਸਪੈਸ਼ਲ ਬਾਹਰਲੇ ਲਈ ਵੱਡੇ ਆਫਰ ਰੱਖਦੇ ਆ, ਬੜਾ ਸਿਸਟਮ ਆ।
ਹਾਂਜੀ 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 ਵੀਰੇ, ਆ ਚੈੱਕ ਕਰੋ, ਇਹ ਪਾਵਰ ਬੈਂਕ ਤੇ ਚੱਲਦੀ ਹੈ।
ਚੱਕ ਵੀ ਸੱਜਣੋ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਗੇਟ ਦੇ ਸਾਹਮਣੇ ਦੀ ਸਟਰੀਟ ਸਟੋਰ ਆ। ਜਿਹੜੇ ਵੀਰਾਂ ਨੇ ਬਾਹਰ ਗਏ ਨੇ, ਕੋਈ ਭੈਣਾਂ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਤੱਕ ਵੀਡੀਓ ਸ਼ੇਅਰ ਕਰਕੇ ਪਹੁੰਚਾ ਦਿਓ, ਕਿਉਂਕਿ ਇਹ ਸਟੋਰ ਦੀ ਸੈਕੰਡ ਮੰਜ਼ਿਲ ਤੇ ਉਹਨਾਂ ਲਈ ਸਾਰਾ ਕੱਪੜਾ ਸਸਤੇ ਰੇਟ ਤੇ ਵਧੀਆ ਕੁਆਲਿਟੀ ਦਾ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ, ਵਧੀਆ।
ਬਾਈ ਪਹਿਲਾਂ ਤਾਂ ਐਂ ਦੱਸ ਦਿਓ, ਅੱਜ ਕੱਲ੍ਹ ਟ੍ਰੈਂਡ ਬਾਹਰ ਜਾਣ ਦਾ ਵਾਲਾ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਚੱਲੀ ਜਾਂਦੇ ਨੇ ਦੁਨੀਆ ਦੇ ਨਾ, ਉਹ ਕੱਪੜਾ ਖਰੀਦਦੇ ਨੇ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਜੇ ਮੈਂ ਕਹਿੰਦਾ ਪਟਿਆਲੇ 'ਚ ਤੁਹਾਡੇ ਕੋਲੋਂ ਸਾਰਾ ਸਮਾਨ ਮਿਲ ਜੂਗਾ?
ਹਾਂਜੀ ਵੀਰੇ। ਹਾਂਜੀ ਵੀਰੇ, ਆਪਾਂ ਸਪੈਸ਼ਲੀ ਤੁਸੀਂ ਇਹ ਲਾ ਲਓ ਸੈਕੰਡ ਫਲੋਰ ਹੈ ਜਿਹੜਾ ਆਪਣਾ, ਉਹ ਸਪੈਸ਼ਲੀ ਇਹ ਲਾ ਲਓ ਫੋਰਨ ਵਾਲਿਆਂ ਵਾਸਤੇ ਕੀਤਾ ਹੋਇਆ।
ਹਾਂ ਹਾਂ, ਤੇ ਦੂਜੀ ਗੱਲ ਇਹ ਦੱਸਦੇ, ਜਿਹੜੇ ਬਾਹਰ ਬੈਠੇ ਨੇ ਭੇਜ ਦੋਗੇ ਉਹਨਾਂ ਨੂੰ ਕੱਪੜਾ, ਕੋਈ ਕੋਰੀਅਰ ਕਰਾਉਂਦਾ?
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਜੋ ਆਪਣਾ ਇੰਸਟਾਗ੍ਰਾਮ ਤੇ ਪੇਜ ਹੈ ਜੀ, ਦੀ ਸਟਰੀਟ ਸਟੋਰ ਪਟਿਆਲਾ ਪਿੱਛੇ 1, ਠੀਕ ਆ, ਤੇ ਉਹ ਫੋਲੋ ਕਰਨੀ।
ਹੂੰ ਹੂੰ
ਉਸ ਤੋਂ ਬਾਅਦ ਜੋ ਪੇਜ ਦੇ ਉੱਪਰ ਤੁਹਾਨੂੰ ਪਸੰਦ ਆਉਂਦਾ, ਸਾਨੂੰ WhatsApp ਤੇ ਆਪਾਂ ਨੰਬਰ ਦਿੱਤਾ ਹੋਇਆ, ਸਕਰੀਨਸ਼ਾਟ ਪਾ ਦਿਓ।
ਹੂੰ ਹੂੰ
ਜੋ ਵੀ ਪਸੰਦ ਆਉਂਦਾ, ਆਪਾਂ ਜੋ ਤੁਹਾਡਾ ਸਾਈਜ਼ ਹੋਊਗਾ, ਆਪਾਂ ਤੁਹਾਡਾ ਸਾਈਜ਼ ਕੱਢ ਕੇ ਕੋਰੀਅਰ ਕਰਵਾਉਣਾ, ਕੋਰੀਅਰ ਕਰਵਾਉਣ ਤੱਕ ਦੀ ਵੀ ਜ਼ਿੰਮੇਵਾਰੀ ਆਪਣੀ ਹੋਊਗੀ।
ਵਾਹ ਜੀ ਛਤਰ।
ਆਪਣੇ ਕੋਲ ਵੀਰੇ ਆਹ ਦੇਖ ਲਓ, ਤੁਹਾਨੂੰ ਮੈਂ ਫਸਟ ਨੰਬਰ ਤੇ ਜੈਕਟ ਹੀ ਦਿਖਾ ਦੇਣਾ। ਚਲੋ ਬਾਹਰ ਦੀ ਲਓ, ਦੇਖ ਲਓ, ਮੂਜ਼ ਨਕਲ ਦੀ ਜੈਕਟ ਆ ਵੀਰੇ, ਦੇਖ ਲਓ ਹਨਾ, ਚੈੱਕ ਕਰ ਲਓ, ਦਿਖਾ ਲਓ।
ਹਾਂ ਠੀਕ ਹੈ। ਨਾਲ ਦੀ ਨਾਲ ਇਹ ਵੀ ਦੱਸਦੇ ਵੀਰ ਬਣ ਕੇ ਵੀ ਕੁੜੀਆਂ ਤੇ ਮੁੰਡੇ ਲਈ ਦੋਨਾਂ ਲਈ ਆ?
ਹਾਂਜੀ ਹਾਂਜੀ ਵੀਰੇ, ਆਹ ਤੁਸੀਂ ਦੇਖ ਲਓ, ਇਹ ਮਾਈਨਸ ਵਾਲੀ ਜੈਕਟ ਆ ਲਾ ਲਓ, ਚਾਰਜਿੰਗ ਕੇਬਲ ਇਹਦੀ ਆ ਲੱਗੀ ਹੋਈ ਆ, ਦੇਖ ਲਓ, ਚੈੱਕ ਕਰਾ ਦਿੰਦਾ।
ਹਾਂ ਲੈ,
ਇਹ ਲਾ ਲਓ ਤੇ ਪਾਵਰ ਬੈਂਕ ਤੇ ਚੱਲਦੀ ਹੈ ਇਹ।
ਸਪੈਸ਼ਲ ਬਾਹਰਲੇ ਲਈ ਵੱਡੇ ਆਫਰ ਰੱਖਦੇ ਆ।
ਹਾਂਜੀ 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 ਵੀਰੇ, ਇਹ ਪਾਵਰ ਬੈਂਕ ਤੇ ਚੱਲਦੀ ਹੈ।
ਮੈਂ ਚੱਕ ਵੀ ਮਿੱਤਰੋ, ਲੈ ਵੀ ਬਾਹਰਲੇ ਬੰਦਿਓ ਜਿਨ੍ਹਾਂ ਨੇ ਜਾਣਾ, ਪਹਿਲੀ ਗੱਲ ਵੀਡੀਓ ਸ਼ੇਅਰ ਕਰਕੇ ਤੁਹਾਡੇ ਹਰੇਕ ਰਿਸ਼ਤੇ ਭੈਣ ਭਾਈ ਤੱਕ ਪਹੁੰਚਾ ਦਿਓ।
ਹਾਂ, ਤੁਸੀਂ ਕਿੱਦਾਂ ਮਰਜ਼ੀ ਨੂੰ ਵੇਅਰ। ਹਾਂਜੀ ਹਾਂਜੀ।
ਤੇ ਵੀਰੇ ਮੰਨ ਲਓ ਆਹ ਚੀਜ਼ਾਂ ਵੀ ਮਿਲ ਜਾਂਦੀਆਂ ਨੇ ਸਾਰੀਆਂ?
ਇਹ ਟਰੈਕ ਸੂਟ ਆ ਬ੍ਰਦਰ, ਟਰੈਕ ਸੂਟ ਵੀ ਮਿਲ ਜਾਣਗੇ ਆਪਣੇ ਕੋਲ।
ਹਾਂ
ਉਸ ਤੋਂ ਬਾਅਦ ਹੁੱਡੀਆਂ ਆ ਗਈਆਂ।
ਹੂੰ
ਹੁੱਡੀਆਂ ਦੇ ਵਿੱਚ ਸਾਰਾ ਆਪਣੇ ਕੋਲ ਗਰਲਜ਼ ਦਾ ਵੀ ਆ, ਵਿੱਚ ਆਪਾਂ ਗਰਲਜ਼ ਦਾ ਵੀ ਰੱਖਦੇ ਹਾਂ।
ਹਾਂ
ਗਰਲਜ਼ ਦਾ ਤਾਂ ਬੇਸਿਕ ਚੀਜ਼ਾਂ ਰੱਖਦੇ ਹਾਂ, ਟਰੈਕ ਸੂਟ ਵਗੈਰਾ ਹਨਾ, ਜੈਕਟਾਂ, ਹੁੱਡੀ।
ਠੀਕ ਹੈ
ਟਰੈਕ ਸੂਟ ਦੀ ਮੈਂ ਤੁਹਾਨੂੰ ਦਿਖਾ ਦੇਣਾ, ਦੇਖ ਲਓ ਜਿਵੇਂ ਇੱਦਾਂ
ਠੀਕ ਹੈ। ਮੰਨ ਲਓ ਜੈਨੂਅਨ ਜਿਹੀ ਚੀਜ਼ਾਂ ਰੱਖੀਆਂ ਹੋਣੀਆਂ ਜਿਹੜੇ ਬਾਹਰਲੇ ਬੰਦੇ ਨੇ ਪਸੰਦ ਆ ਜਾਣ।
ਤੁਸੀਂ ਚੈੱਕ ਕਰਵਾ ਦਿਓ ਇਹ ਵਗੈਰਾ।
ਲੈ ਵੀ ਮਿੱਤਰੋ, ਜੇ ਕੋਈ ਬਾਹਰ ਜਾਣਾ ਯਾਰ ਹੁਣ ਮੌਕਾ ਲੰਘਣਾ ਦਿਓ। ਤੁਹਾਨੂੰ ਮੈਂ ਦੁਬਾਰੇ ਦੱਸਤਾ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਗੇਟ 'ਚ ਆ। ਇਹ ਹੋਰ ਮੰਨ ਲਓ ਇਹ ਜੈਕਟਾਂ ਹੀ ਪਈਆਂ ਨੇ, ਇਹ ਵੀ ਬਾਹਰ ਖਾਤਰ ਯੂਜ਼ ਹੁੰਦੇ ਨੇ, ਵਰਤਦੇ ਨੇ ਲੋਕ।
ਹਾਂਜੀ ਹਾਂਜੀ ਵੀਰੇ, ਇਹ ਹਾਫ ਸਲੀਵ ਨੇ, ਪੋਲੋ ਦੀਆਂ ਜੈਕਟਾਂ ਨੇ ਵੀਰੇ, ਚੈੱਕ ਕਰ ਲਓ।
ਇਹਨੂੰ ਰੱਖ ਦੇਣਾ ਇੱਥੇ।
ਹਾਂਜੀ ਹਾਂਜੀ।
ਲੈ ਨਾਲ ਹੁੰਦੇ ਦਿਖਾਈ ਚੱਲ ਬਾਈ ਉਹਨਾਂ ਕਿਸੇ ਨੂੰ ਆਪਾਂ ਦਿਖਾਈ ਜਾਂਦੇ ਆ, ਕਿਉਂਕਿ ਜੇ ਕੋਈ ਬੰਦੇ ਨੇ ਬਾਹਰ ਜਾਣਾ ਫਿਰ ਇਹ ਮੌਕਾ ਲੰਘਣ ਨਾ ਦਿਓ। ਗਰਲਜ਼ ਲਈ ਕੀ ਕੀ ਮਿਲ ਜਾਂਦਾ ਹੋਰ?
ਗਰਲਜ਼ ਦਾ ਵੀਰੇ ਆਪਣਾ ਅੱਗੇ ਸੈਕਸ਼ਨ, ਉਹ ਅਲੱਗ ਆ ਵੀਰੇ।
ਹਾਂ
ਗਰਲਜ਼ ਦੇ ਮੈਂ ਤੁਹਾਨੂੰ ਟਰੈਕ ਸੂਟ ਵਗੈਰਾ ਧਿਆਨ ਚ ਕਰਵਾ ਦਿੰਦਾ।
ਠੀਕ ਹੈ।
ਇਹ ਬॉयਜ਼ ਦਾ ਤੁਹਾਨੂੰ ਮੈਂ ਇੱਧਰ ਲੋਅਰਾਂ ਵਗੈਰਾ ਚੈੱਕ ਕਰਵਾ ਦਿੰਦਾ।
ਇਹ ਤੁਹਾਡਾ ਜਿਹੜਾ ਸੈਕੰਡ ਫਲੋਰ ਹੈ, ਇਹ ਤੇ ਸਾਰੀ ਬਾਹਰਲੇ ਖਾਤਰ?
ਹਾਂਜੀ ਹਾਂਜੀ ਵੀਰੇ, ਆਪਣੇ ਕੋਲ ਟੋਟਲੀ ਸ਼ਰਟ ਵਗੈਰਾ ਤੁਸੀਂ ਇਹ ਲਾ ਲਓ, ਕੋਟਰਾਈਜ਼ ਦੀ ਸ਼ਰਟਾਂ ਪਈਆਂ ਨੇ, ਵਿੰਟਰ ਵਾਲੀ ਸ਼ਰਟ ਲੱਗੀ ਪਈ ਆ।
ਠੀਕ ਹੈ, ਆ ਵੀ ਚੈੱਕ ਕਰ ਸਕਦੇ ਹੋ, ਬਾਹਰ ਵੀ ਮੰਗਾ ਸਕਦੇ ਹੋ, ਕੋਰੀਅਰ ਵੀ ਕਰ ਦੇਣਗੇ, ਉਹਦਾ ਖਰਚਾ ਹਿਸਾਬ ਨਾਲ ਪਤਾ ਲੱਗ ਜੂ ਜਿੰਨਾ ਹੋਊ।
ਹਾਂ, ਆਹ ਲੋਅਰਾਂ ਵਗੈਰਾ ਚੈੱਕ ਕਰੋ। ਹਾਂਜੀ ਹਾਂਜੀ, ਸਾਰਾ। ਹਾਂਜੀ ਹਾਂਜੀ ਵੀਰੇ, ਜਿੰਨਾ ਵੀਰੇ ਜੋ ਚਾਰਜਸ ਹੋਊਗਾ ਅਲੱਗ-ਅਲੱਗ ਕੰਟਰੀ ਦਾ, ਉਹ ਆਪਾਂ ਕਸਟਮਰ ਨੂੰ ਦੱਸ ਦਾਂਗੇ, ਉਹ ਪੇ ਕਰ ਦੇਣਗੇ ਆਪਾਂ ਨੂੰ ਹਨਾ, ਜਿੰਨਾ ਵੀ ਹੋਊ।
ਨਹੀਂ, ਇੱਕ ਹੀ ਗੱਲ ਦੱਸ ਮੈਨੂੰ, ਸਪੈਸ਼ਲ ਜਿਹੜਾ ਸੈਕੰਡ ਫਲੋਰ ਆ ਤੁਹਾਡਾ ਸਪੈਸ਼ਲ ਬਾਹਰਲੇ ਖਾਤਰ ਹੀ ਬਣਾਇਆ ਹੋਇਆ?
ਹਾਂਜੀ ਹਾਂਜੀ ਵੀਰੇ, ਸੈਕੰਡ ਫਲੋਰ ਆਪਣਾ ਤੁਸੀਂ ਇਹ ਲਾ ਲਓ, ਸਮਰ ਦੇ ਵਿੱਚ ਵੀ ਆਪਾਂ ਵਿੰਟਰ ਹੀ ਵੇਚਦੇ ਹਾਂ ਜ਼ਿਆਦਾ।
ਹਾਂ
ਸਮਰ ਦਾ ਸਟਾਕ ਘੱਟ ਵੇਚਦੇ ਆਪਾਂ, ਵਿੰਟਰ ਦਾ ਜ਼ਿਆਦਾ ਵੇਚਦੇ ਹਾਂ, ਗਰਮੀ ਦੇ ਵਿੱਚ ਵੀ।
ਨਹੀਂ ਤਾਂ ਆਪਣਾ ਆਮ ਕੱਪੜਾ ਮਿਲਦਾ ਬੰਦਾ ਕੀ ਦੇਖੇ ਨਾ।
ਹਾਂਜੀ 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 ਵੀਰੇ।
ਤਾਂ ਫਿਰ ਮੈਂ ਇਹ ਕਹਿ ਸਕਦਾ ਦਰਸ਼ਕ ਨੂੰ ਵੀ ਬਾਹਰ ਜਾਣਾ ਤਾਂ ਹੋਰ ਕਿਤੇ ਜਾਣ ਦੀ ਲੋੜ ਨਹੀਂ, ਪਹਿਲਾਂ ਉਰੇ ਆ ਜਾਓ।
ਲੋੜ ਹੀ ਨਹੀਂ ਵੀਰੇ, ਤੁਸੀਂ ਭੇਜੋ।
ਹੈਂ, ਕੈਨੇਡਾ ਜਾਣ ਤੋਂ ਪਹਿਲਾਂ ਜੇ ਤੁਸੀਂ ਮੱਥਾ ਟੇਕਣਾ ਤਾਂ ਪਟਿਆਲੇ ਆਓ, ਇੱਥੇ ਜਾ ਕੇ ਫਿਰ ਤੁਹਾਡਾ ਕੈਨੇਡਾ ਜਾਣਾ ਸਫਲ ਹੋਊ ਬਾਈ।
ਹਾਂਜੀ ਹਾਂਜੀ ਵੀਰੇ।
ਤੇ ਬਈ ਆ ਵੀ ਕਲਰ ਕੁਲਰ ਦੱਸ ਦੇ, ਉਧਰ ਬਾਹਰਲੇ ਨਾ ਥੋੜੇ ਜਿਹੇ ਫੈਂਸੀ ਚੀਜ਼ਾਂ ਵਾਲੀਆਂ ਪਾਉਂਦੇ ਨੇ, ਉਵੇਂ ਮਿਲ ਜਾਣਗੀਆਂ?
ਸਾਰੇ ਵੀਰੇ ਐਂ ਲਾ ਲਓ ਵਧੀਆ ਕਲਰ, ਜਿੱਦਾਂ ਦੇ ਆਪਣੇ ਕੋਲ ਆਰਟੀਕਲ ਆ ਸਾਰੇ ਵਧੀਆ ਇੰਗਲਿਸ਼ ਕਲਰ ਆ।
ਠੀਕ ਹੈ।
ਵੇਅਰ ਸਾਰੇ ਬਾਹਰ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ।
ਹਾਂ, ਲੈ ਆਹ ਚੀਜ਼ਾਂ ਦੇਖ ਲਓ ਚੈੱਕ, ਕਿਉਂਕਿ ਜੇ ਬਾਹਰੋਂ ਵੀਰੇ ਕਿਤੋਂ ਲੈਂਦਾ ਬੰਦਾ ਰੇਟ ਵੀ ਬਾਹਲੇ ਹਾਈ ਹੁੰਦੇ ਨੇ ਕਿਸੇ ਬ੍ਰਾਂਡ ਦੀ ਚੀਜ਼ਾਂ।
ਹਾਂਜੀ ਹਾਂਜੀ। ਤੁਸੀਂ ਇਹ ਜੈਕਟ ਵਗੈਰਾ ਦੇਖ ਲਓ, ਚੈੱਕ ਕਰ ਲਓ, ਤੁਹਾਨੂੰ ਪ੍ਰੋਪਰ ਕਿਤੇ ਜੈਕਟ ਤੱਕ ਨਹੀਂ ਮਿਲੂਗੀ, ਆਰਟੀਕਲ ਤੱਕ ਕਿਤੇ ਨਹੀਂ ਤੁਹਾਨੂੰ ਮੈਚ ਮਿਲੂ ਹੋਊਗਾ ਆਪਣਾ।
ਅੱਛਾ, ਜੇ ਹੁਣ 15 ਸਾਲ ਤੋਂ ਲੈ ਕੇ ਕਿਸੇ ਨੇ ਪਾਉਣੇ ਹੋਣ 35 40 ਸਾਲ ਤੱਕ ਸਾਈਜ਼ ਸੂਜ਼ ਸਾਰੇ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਾਈਜ਼ ਵੀਰੇ ਹਾਂਜੀ, ਸਮਾਲ ਟੂ XXL ਤੱਕ ਸਾਈਜ਼ ਮਿਲ ਜਾਂਦੇ ਆਪਣੇ ਕੋਲ। ਹਾਂਜੀ ਹਾਂਜੀ।
ਸਾਰੇ।
ਬਾਕੀ ਤੁਹਾਨੂੰ ਮੈਂ ਗਰਲਸ ਦਾ ਦਿਖਾ ਦਿੰਦਾ, ਹਾਂਜੀ।
ਹਾਂ, ਉਹ ਵੀ ਦਿਖਾ ਦਿਓ ਇੱਕ ਵਾਰੀ। ਲੈ ਵੀ ਭੈਣਾਂ ਵੀ ਆਪਣੀਆਂ ਕਰ ਲੈਣ ਸੰਪਰਕ, ਫਿਰ ਕਹੋਗੇ ਬਾਈ ਤੁਸੀਂ ਦੱਸਿਆ ਨਹੀਂ। ਤੇ ਇੱਧਰ ਕਰ ਲਓ ਜਰਾ ਆ ਗਿਆ ਚੀਜ਼।
ਲੇਡੀਜ਼ ਦਾ ਮੈਂ ਤੁਹਾਨੂੰ ਚੈੱਕ ਕਰਵਾ ਦੇਣਾ। ਲੇਡੀਜ਼ ਦੇ ਆਪਣੇ ਕੋਲ ਜਿੱਦਾਂ ਬੈਗ ਵਗੈਰਾ ਹਨਾ, ਸਾਰਾ ਕੁਝ ਤੁਸੀਂ ਚੈੱਕ ਕਰ ਲਓ।
ਹਾਂ ਠੀਕ ਹੈ।
ਆਪਣੇ ਕੋਲ ਲੇਡੀਜ਼ ਦਾ ਆ ਗਿਆ ਸਾਰਾ ਬੈਗ ਵਗੈਰਾ ਜਿੱਦਾਂ ਮਰਜ਼ੀ।
ਲੈ ਇੱਥੋਂ ਮੰਗਵਾ ਸਕਦਾ ਬਾਈ ਆਨਲਾਈਨ ਕਰਕੇ। ਹੁਣ ਵੀਡੀਓ ਸ਼ੇਅਰ ਕਰ ਦਿਓ। ਪਹਿਲੀ ਗੱਲ ਤਾਂ ਆਹ ਬੈਗ ਬੂਗ ਤਾਂ ਸਾਰੇ ਮਿਲ ਜਾਂਦੇ ਨੇ, ਨਾਲੇ ਜੀਨਸ ਕਰ ਲਓ ਜੀ ਪੀਣ।
ਹਾਂਜੀ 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 ਹਾਂਜੀ, ਗਰਲਸ ਦੀ। ਉਸ ਤੋਂ ਬਾਅਦ ਆ ਟੀ-ਸ਼ਰਟ ਮਿਲ ਜੂਗੀ, ਟਰੈਕ ਸੂਟ ਵੀ ਤੁਹਾਨੂੰ ਮੈਂ ਦਿਖਾ ਦੇਣਾ।
ਹੂੰ
ਗਰਲਸ ਦੀਆਂ ਲੋਅਰਾਂ ਪਈਆਂ ਨੇ, ਆ ਦੇਖ ਲਓ ਵਿੰਟਰ ਦੀਆਂ।
ਹੂੰ ਨਹੀਂ, ਉਧਰ ਬਾਹਰਲੇ ਖਾਤਰ ਇੱਕ ਗਰਮੀ ਟੱਚ ਵੀ ਹੁੰਦੇ ਨੇ ਚੀਜ਼ਾਂ, ਉਹ ਵੀ ਬਾਹਰਲੇ ਅਲੱਗ ਮਿਲਣਗੀਆਂ।
ਹਾਂਜੀ ਹਾਂਜੀ ਹਾਂਜੀ, ਆਹ ਦੇਖ ਲਓ, ਆਹ ਕਾਰਗੋ ਆ ਗਈਆਂ ਗਰਲਸ ਦੀਆਂ, ਤੁਸੀਂ ਚੈੱਕ ਕਰ ਲਓ।
ਲੈ ਲੈ ਵੀ ਕੁੱਲ ਮਿਲਾ ਕੇ ਯਾਰ ਚੀਜ਼ਾਂ ਸਾਰੀਆਂ ਨੇ ਬਾਈ।
ਹਾਂਜੀ ਹਾਂਜੀ, ਆਹ ਟੀ-ਸ਼ਰਟ ਵਗੈਰਾ ਮੈਂ ਤੁਹਾਨੂੰ ਚੈੱਕ ਕਰਾ ਸਕਦਾ, ਦੇਖ ਲਓ
ਲੈ ਬਾਹਰਲਿਆਂ ਖਾਤਰ ਉਹਨਾਂ ਦੇ ਹਿਸਾਬ ਦੀਆਂ ਚੀਜ਼ਾਂ ਨੇ ਜੇ ਮੰਗਾਉਣੀਆਂ ਨੇ।
ਗਰਲਸ ਦੀਆਂ ਨੇ।
ਤੇ ਯਾਰ ਮੁੱਕਦੀ ਗੱਲ ਇਹੀ ਹੈ ਬਾਈ, ਮੈਂ ਤਾਂ ਇੱਕ ਹੀ ਕਹਿਣਾ ਚਾਹਣਾ ਵੀ ਜੇ ਤੁਸੀਂ ਬਾਹਰ ਜਾਣਾ ਤਾਂ ਪਹਿਲਾਂ ਪਟਿਆਲੇ ਆ ਜਾਓ, ਯੂਨੀਵਰਸਿਟੀ ਦੇ ਸਾਹਮਣੇ, ਉੱਥੇ ਪੀਓ ਚਾਹ ਤੇ ਬਾਈਆਂ ਕੋਲੇ ਪਹੁੰਚ ਜਿਓ ਅੰਦਰ, ਕੁੱਲ ਸਮਾਨ ਮਿਲੂ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਨੇ ਸਪੈਸ਼ਲ ਕੋਈ ਐ ਨਹੀਂ ਹੈਗਾ ਬਈ ਮੰਨ ਲਾ ਵੀ ਆਪਾਂ ਅੱਧਾ ਬਾਹਰ ਲੈ ਲਿਆ ਅੱਧਾ ਉੱਧਰ, ਉਹਨਾਂ ਦੀ ਮੰਗ ਨੂੰ ਮੱਦੇਨਜ਼ਰ ਰੱਖਿਆ ਨਾ।
ਨਹੀਂ ਨਹੀਂ ਵੀਰੇ, ਇੱਦਾਂ ਦਾ ਕੁਛ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਕਹਿਣਾ ਚਾਹੁੰਦੇ ਬਈ ਮੰਨ ਲਓ ਰੇਟ ਰੂਟ ਬਾਰੇ, ਹੋਰ ਚੀਜ਼ਾਂ ਬਾਰੇ,
ਪ੍ਰਾਈਸ ਵੀਰੇ ਆਪਾਂ ਦੇਖੋ ਨਾ, ਜੋ ਜਿੱਦਾਂ ਜੇ ਜੋ ਬੰਦੇ ਨੂੰ ਕੁਆਲਿਟੀ ਪਤਾ ਔਰ ਉਹਦੇ ਲਈ ਰੇਟ ਕਦੇ ਵੀ ਮੈਟਰ ਨਹੀਂ ਕਰਦਾ।
ਚੀਜ਼ ਦੇ ਹਿਸਾਬ ਨਾਲ ਜੈਨੂਨ?
ਜਿਹਨੂੰ ਕੁਆਲਿਟੀ, ਆਪਣੇ ਕੋਲ ਕੁਆਲਿਟੀ ਪੂਰੀ ਪ੍ਰੋਪਰ ਓਕੇ ਦੀ ਰਿਪੋਰਟ ਆ ਵੀਰੇ, ਦੇਖੋ ਹਨਾ,
ਠੀਕ ਹੈ। ਹਾਂ ਹਾਂ, ਕੁਆਲਿਟੀ ਦਾ ਲਾਂਭਾ ਨਹੀਂ।
1% ਦਾ ਵੀ ਨਹੀਂ ਵੀਰੇ।
ਠੀਕ ਹੈ।
ਇੱਥੇ ਆਪਣੀ ਜ਼ਿੰਮੇਵਾਰੀ ਹੋਊ, ਪ੍ਰਾਈਸ ਵੀ ਆਪਣੀ ਜ਼ਿੰਮੇਵਾਰੀ ਹੋਊ ਹਨਾ ਵੀਰੇ।
ਹੂੰ
ਇੱਦਾਂ ਦਾ ਮਾਰਕੀਟ ਦੇ ਵਿੱਚ ਬਹੁਤ ਕੁਛ ਪਿਆ, ਸਸਤਾ ਵੀ ਪਿਆ, ਮਹਿੰਗਾ ਵੀ ਪਿਆ, ਆਪਣੇ ਤੋਂ ਵੀ ਮਹਿੰਗਾ ਸਮਾਨ ਹੋਰ ਵੀ ਪਿਆ ਹਨਾ।
ਹੂੰ ਹੂੰ
ਪਰ ਜਿੱਦਾਂ ਦੀ ਆਪਣੇ ਕੋਲ ਕੁਆਲਿਟੀ ਆ, ਕੁਆਲਿਟੀ ਵਾਈਜ਼ ਰੇਟ ਆਪਣੇ ਜਮਾਂ ਜੈਨੂਅਨ ਨੇ।
ਵਧੇਰੇ ਜਾਣਕਾਰੀ ਲਈ ਇੰਸਟਾਗ੍ਰਾਮ ਨੂੰ ਫੋਲੋ ਕਰਕੇ ਉਹਤੇ ਤੁਸੀਂ ਚੀਜ਼ਾਂ ਮੰਗਾ ਸਕਦੇ ਹੋ।
ਹਾਂਜੀ
ਉੱਪਰ ਸੰਪਰਕ ਨੰਬਰ ਵੀ ਪਏ ਨੇ ਜੇ ਕਿਸੇ ਨੇ ਜਾਣਕਾਰੀ ਲੈਣੀ ਆ।
ਹਾਂਜੀ ਹਾਂਜੀ ਵੀਰੇ।
ਬਾਹਰਲੇ ਬੰਦੇ ਲਈ ਸਪੈਸ਼ਲ ਆਫਰ। ਸ਼ੁਕਰੀਆ ਬਾਈ ਫਿਰ।
ਹਾਂਜੀ, ਓਕੇ।